ਪਿਛਲੇ ਲੰਬੇ ਅਰਸੇ ਤੋਂ ਪੰਜਾਬ ਦੀ ਆਬੋ-ਹਵਾ ਨੂੰ ਫਿਰਕੂਅਗ ਵਿੱਚ ਸਾੜਨ ਦੇ ਨਿਰੰਤਰ ਯਤਨ ਕੀਤੇ ਜਾ ਰਹੇ ਹਨ ਜਿਸ ਵਿੱਚ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਕੇ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਪੜਕਾਇਆ ਜਾ ਰਿਹਾ ਹੈ। ਇੱਕ ਹੋਰ ਦੁਖਦਾਈ ਘਟਨਾ ਜ਼ਿਲ੍ਹਾ ਜਲੰਧਰ ਦੇ ਪਿੰਡ ਜੰਡੇਆਲਾ ਮੰਚ ਕੀ ਵਿਖੇ ਗੁਰਦੁਆਰਾ ਬਾਬਾ ਸੈਦ ਪੱਤੀ ਰਾਮ ਕੀ ਵਿਖੇ ਵਾਪਰੀ ਹੈ ਜਿੱਥੇ ਇੱਕ ਪ੍ਰਵਾਸੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਕੀਤੀ ਗਈ ਹੈ। ਨਾ ਬੀਤੀ 28 ਜੁਲਾਈ ਦੀ ਦੱਸੀ ਜਾ ਰਹੀ ਹੈ ਜਿਸ ਦਾ ਪਤਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਤੋਂ ਲੱਗਾ ਹੈ ਜਿਸ ਵਿੱਚ ਇੱਕ 16-17 ਸਾਲ ਦਾ ਪ੍ਰਵਾਸੀ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਕਰਦਾ ਨਜ਼ਰ ਆ ਰਿਹਾ ਹੈ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਤਕਾਰ ਕਮੇਟੀ ਦੇ ਆਗੂਆਂ ਭਾਈ ਦਵਿੰਦਰ ਸਿੰਘ ਖਾਲਸਾ ਭਾਈ ਭਾਈ ਮਨਦੀਪ ਸਿੰਘ ਖਾਲਸਾ ਭਾਈ ਦਮਨਦੀਪ ਸਿੰਘ ਭਾਈ ਅਜੀਤ ਸਿੰਘ ਖਾਲਸਾ ਨੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਸਾਰੀ ਜਾਣਕਾਰੀ ਇਕੱਠੀ ਕੀਤੀ ਜਿਨ੍ਹਾਂ ਨੇ ਦੱਸਿਆ ਕਿ ਇਸ ਦੁਖਦਾਈ ਘਟਨਾ ਨਾਲ ਸਿੱਖਾਂ ਦੇ ਹਿਰਦੇ ਬਰੁੰਧਰੇ ਗਏ ਹਨ ਜਸਵੇ ਜਿੱਥੇ ਉਕਤ ਦੋਸ਼ੀ ਤੱਕ ਸੂਰਵਾਰ ਰਹਿ ਹੈ ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਬੇਅਦਬੀ ਦੀ ਘਟਨਾ ਨੂੰ ਸ਼ਿਫਾ ਕੀ ਜੁਰਮ ਕੀਤਾ ਗਿਆ ਹੈ ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਗ੍ਰਾਂਤੀ ਸਿੰਘ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਹੈ ਇਸ ਸਬੰਧੀ ਥਾਣਾ ਜਲੰਧਰ ਸਦਰ ਵਿਕੇਪਾਰਤੀ ਨਿਆਇ ਸਾਨੀਤਾ ਦੇ ਤਹਿਤ ਧਾਰਾ 299 ਦੇ ਤਹਿਤ ਮਕਦਮਾ ਨੰਬਰ 178 ਦਰਜ ਕੀਤਾ ਗਿਆ ਹੈ ਦੋਸ਼ੀਆਂ ਵਿੱਚ ਸਤਨਾਮ ਸਿੰਘ ਬਲਰਾਵ ਸਿੰਘ ਜਸਵੀਰ ਸਿੰਘ ਸ਼ੀਰਾ 바ਵਾ ਕਾਵਲ ਸਿੰਘ ਅਤੇ ਅਣਪਛਾਤੇ ਦੇ ਨਾਮ ਸ਼ਾਮਲ ਹਨ ਕਾਰ ਕਮੇਟੀ ਦੇ ਆਗੂਆਂ ਨੇ ਕਿਹਾ ਕਿ ਇਸ ਘਟਨਾ ਵਿੱਚ ਕਮੇਟੀ ਦੀ ਵੱਡੀ ਲਾਪਰਵਾਹੀ ਹੈ ਅਤੇ ਨਾਲ ਹੀ ਗ੍ਰਾਂਥੀ ਸਿੰਘ ਵੀ ਜ਼ਿੰਮੇਵਾਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾ ਮੁਤਾਬਕ ਬੇਅਦਬੀ ਦੀ ਘਟਨਾ ਲਈ ਪ੍ਰਬੰਧਕ ਕਮੇਟੀ ਨੂੰ ਜ਼ਿੰਮੇਵਾਰ ਮੰਨਿਆ ਜਾਵੇਗਾ। ਇਸ ਕਰਕੇ ਆਰਜੀ ਤੌਰ ਤੇ ਇੱਥੇ ਇੱਕ ਨਵੀਂ ਕਮੇਟੀ ਬਣਾਈ ਗਈ ਹੈ ਜੋ ਨਵੀਂ ਕਮੇਟੀ ਚੁਣੇ ਜਾਣ ਤੱਕ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਸਿੰਘ ਗੁਰੂ ਘਰਾਂ ਦੀ ਜ਼ਿੰਮੇਵਾਰੀ ਨਿਭਾ ਸਕਦੇ ਹਨ ਉਹ ਹੀ ਕਮੇਟੀ ਵਿੱਚ ਆਉਣ, ਕੇਵਲ ਚੌਧਰ ਚਮਕਾਉਣ ਵਾਲੇ ਗੁਰੂ ਘਰਾਂ ਦੀਆਂ ਕਮੇਟੀਆਂ ਵਿੱਚ ਮੈਂਬਰ ਨਾ ਬਣ। ਜੰਡੇਆਲਾ ਮੰਝ ਕੀ ਵਿਕੇ ਵਾਪਰੀ ਇਸ ਦੁਖਦਾਈ ਘਟਨਾ ਨਾਲ ਇੱਕ ਵਾਰ ਫੇਰ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਹਨ ਪਿੰਡ ਮਨਸੂਰਪੁਰ ਥਾਣਾ ਗੁਰਾਇਆਂ ਤੋਂ ਬਾਅਦ ਜ਼ਿਲ੍ਹਾ ਜਲੰਧਰ ਵਿੱਚ ਵਾਪਰੀ ਇਹ ਬੇਅਦਬੀ ਦੀ ਦੂਸਰੀ ਘਟਨਾ ਹੈ ਪਰ ਜਿਨ੍ਹਾਂ ਤਰ੍ਹਾਂ ਮਾਦੇ ਤਹਿਤ ਜੰਡੇਆਲਾ ਬੇਅਦਬੀ ਦੀ ਘਟਨਾ ਦਾ ਮੁਕਦਮਾ ਦਰਜ ਕੀਤਾ ਗਿਆ ਹੈ ਉਸ ਵਿੱਚ ਕੇਵਲ 3 ਸਾਲ ਦੀ ਸਜ਼ਾ ਦਾ ਹੀ ਪ੍ਰਬੰਧ ਹੈ ਜਦਕਿ ਸਿੱਖ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਲਈ ਸਖਤ ਸਜ਼ਾਾਂ ਦੀ ਮੰਗ ਕਰਦੇ ਆ ਰਹੇ ਹਨ ਬੇਅਦਬੀ ਘਟਨਾ ਨੂੰ ਸ਼ਪਾ ਕੇ ਇਸ ਗੁਨਾਹ ਵਿੱਚ ਸ਼ਾਮਲ ਹੋਣ ਵਾਲੀ ਕਮੇਟੀ ਖਿਲਾਫ ਕਾਰਵਾਈ ਕਰਨਾ ਸ਼ਾਇਦ ਹੋਣਾ ਕਮੇਟੀਆਂ ਨੂੰ ਇਹ ਨਸੀਹਤ ਜ਼ਰੂਰ ਦੇਵੇਗਾ ਕਿ ਗੁਰੂ ਘਰਾਂ ਦੀਆਂ ਕਮੇਟੀਆਂ ਕੇਵਲ ਦਿਖਾਵੇ ਜਾਂ ਚੌਧਰ ਚੰਕਾਉਣ ਲਈ ਨਹੀਂ ਬਲਕਿ ਗੁਰੂ ਘਰਾਂ ਦੀ ਸੇਵਾ ਸੰਭਾਲ ਅਤੇ ਗੁਰੂ ਦੇ ਆਦਰ ਸਤਕਾਰ ਨੂੰ ਕਾਇਮ ਰੱਖਣ ਲਈ ਬਣਾਈਆਂ ਜਾਂਦੀਆਂ ਹਨ ਬਹੁਤ ਹੀ ਮਾਨ ਰੋਗੀ ਘਟਨਾ ਇਸ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ ਜੰਡੇਆਲਾ ਪਿੰਡ ਮੈਂ ਸਮਝਦਾ ਇਸ ਜ਼ਿਲ੍ਹੇ ਦੇ ਜਿਹੜੇ ਵੱਡੇ ਪਿੰਡ ਉਹਨਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਤੇ ਗੁਰਦੁਆਰਾ ਸ਼੍ਰੀ ਬਾਬਾ ਸਿੱਧ ਜੀ ਸੋ ਇਥੇ ਇੱਕ ਬੜੀ ਹੀ ਘਣਾਉਣੀ ਮੈਂ ਸਮਾਂ ਅਤ ਦਰਜੇ ਦੀ ਕਾਨੂੰਨੀ ਘਟਨਾ ਵਾਪਰੀ 28 ਜੁਲਾਈ ਨੂੰ ਇੱਕ ਇਥੇ ਪ੍ਰਵਾਸੀਆਂ ਦਾ ਬੱਚਾ ਵੇਖੋ ਫਿਰ ਪ੍ਰਵਾਸੀਆਂ ਦੇ ਬੱਚਿਆਂ ਨੂੰ ਵਰਤਿਆ ਜਾਂਦਾ ਮੈਂ ਅੱਗੇ ਵੀ ਇਹ ਗੱਲ ਕਈ ਵਾਰੀ ਕਰ ਚੁੱਕਾ ਪ੍ਰਵਾਸੀਆਂ ਦੇ ਬੱਚੇ ਜਾਂ ਮੇਮ ਪਾਗਲ ਉਹਨਾਂ ਨੂੰ ਪਲੇਸਟ ਕਰਕੇ ਉਹਨਾਂ ਨੂੰ ਵਰਤਦੇ ਨੇ ਇਥੇ ਉਹਨੂੰ ਵਰਤਿਆ ਗਿਆ ਮਹਾਰਾਜ ਤੁਮ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਨਹੀਂ ਪਛਾਣ ਕੀਤਾ ਤੇ ਖੇਰ ਬੜਾ ਬੇਖੌਫ ਵੀਡੀਓ ਤੁਸੀਂ ਦੇਖ ਹੀ ਰਹੇ ਹੋਗੇ ਨਾਲ ਬੜਾ ਬੇਖੌਫ ਹੋ ਕੇ ਉਥੇ 5-7 ਮਿੰਟ ਜਿਹੜਾ ਉਥੇ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ ਉਹਨਾਂ ਹੀ ਗੰਦੇ ਮਲੀਨ ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਏ ਨੇ ਇਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮਛਰਾ-ਮੁਛਰਾ ਮਸ ਤੇ ਉਹ ਵੀ ਉਹਨੇ ਸਪਰੈਕ ਕੀਤਾ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵਈਆ ਉਹ ਬਹੁਤ ਹੀ ਗੈਰ ਜ਼ਿੰਮੇਵਾਰانہ ਸਾਹਮਣੇ ਆਇਆ ਉਸ ਦਿਨ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ 11 ਵਜੇ ਤੋਂ ਲੈ ਕੇ ਹੁਣ ਰਾਤ ਦੇ 8:00 ਵੱਜ ਚੁੱਕੇ ਨੇ ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ ਸੋ ਇਹ ਅਤਿ ਦਰਜੇ ਦੀ ਗੈਰ ਜ਼ਿੰਮੇਵਾਰانہ ਹਰਕਤ ਜਿਹੜੀ ਹੈ ਇਸ ਗੁਰਦਾਰ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ ਸੋ ਅੱਜ ਬੜੇ ਹੀ ਭਾਰੀ ਮਨ ਦੇ ਨਾਲ ਸੋ ਜਿਹੜੇ ਸਟicker ਅਸੀਂ ਤਿਆਰ ਕਰਵਾ ਰਹੇ ਸੀ ਉਹ ਵੀ ਹੁਣ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਸਾਰੇ ਸਿੰਘ ਇਕੱਠੇ ਹੋਏ ਨੇ ਸੋ ਪ੍ਰਬੰਧਕਾਂ ਨੂੰ ਬੇਨਤੀ ਆ ਭਾਈ ਇਹ ਕੋਈ ਚੌਧਰ ਚ ਮਕਾਉਣ ਦਾ ਵੇਲਾ ਨਹੀਂ ਜੇ ਸੇਵਾ ਕਰ ਸਕਦੇ ਉਤੇ ਕਰੋ ਨਹੀਂ ਕਰ ਸਕਦੇ ਤੇ ਯੋਗ ਬੰਦਿਆਂ ਨੂੰ ਅੱਗੇ ਆਉਣ ਦਿਓ ਇੱਥੇ ਵੀ ਹੁਣ ਜਿਹੜਾ ਫੈਸਲਾ ਲਿਆ ਗਿਆ ਉਹ ਸੰਗਤ ਦੀ ਆਪਜੀ ਦੇ ਸਾਹਮਣੇ ਸਿੰਘ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਇੱਥੇ ਜਿੱਥੇ ਕਿ ਬਿਆਦਵੀ ਹੋਈ ਜੰਡੇ ਵਾਲੇ ਵਿਖੇ ਗੁਰਦੁਆਰਾ ਸਾਹਿਬ ਸਿੱਧ ਜੀ ਜਿੱਥੇ ਕਿ ਇੱਕ ਪ੍ਰਵਾਸੀ ਬੱਚੇ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਆਦਵੀ ਕੀਤੀ ਗਈ बार-बार ਆਪਾਂ ਚੰਗੇ ਨਹੀਂ ਲੱਗਦੇ ਨਾਂ ਲੈਂਦੇ ਕਿ ਉਹ ਬਿਆਦਵੀ ਕੀਤੀ ਗਈ ਤੇ ਸੰਗਤ ਜੀ ਕਮੇਟੀ ਦੀ ਬੜੀ ਵੱਡੀ ਲਾਹ ਪ੍ਰਵਾਈ ਆ ਵਿੱਚੇ ਹੀ ਗ੍ਰੰਥੀ ਜ਼ਿੰਮੇਵਾਰ ਆ ਵਿੱਚੇ ਹੀ ਜੜੀ ਆ ਪ੍ਰੰਤ ਕਮੇਟੀ ਸਾਰੀ ਜ਼ਿੰਮੇਵਾਰ ਆ ਇਸ ਲਈ ਾਕਾਤਾਂ ਸਭ ਤੋਂ ਵੀ ੂਕਾਣਾ ਨਾ ਜਾਰੀ ਆ ਜਿੱਥੇ ਵੀ ਵਿਅਦਵੀ ਹੋਊਗੀ ਉਥੇ ਗ੍ਰੰਥੀ ਸਿੰਘ ਤੇ ਜਿਹੜੀ ਕਮੇਟੀ ਆ ਮੌਕੇ ਦੀ ਉਹ ਜਿਹੜੀ ਜ਼ਿੰਮੇਵਾਰ ਹੋਊਗੀ ਸੋ ਅੱਜ ਆਪਾਂ ਸਾਰਿਆਂ ਨੇ ਜਿਹੜੇ ਇੱਥੇ ਵਿਚਾਰ ਕੀਤਾ ਆ ਕਿਉਂਕਿ ਕਮੇਟੀ ਆਪਣਾ ਜਿਹੜਾ ਪੱਖ ਰੱਖ ਸਕਦੀ ਸੀ ਆਪਾਂ ਸਵੇਰ ਦੇ 11 ਵਜੇ ਤੋਂ ਇਸ ਟਾਈਮ ਮੇਰੇ ਖਿਆਲ ਅੱਠ ਵਜੇ ਲੱਗੇ ਆ ਕੋਈ ਵੀ ਕਮੇਟੀ ਦਾ ਇੱਥੇ ਕੋਈ ਨਹੀਂ ਆਇਆ ਤੇ ਅਸੀਂ ਜਿਹੜੀ ਆ ਗਈ ਸੇਵਾ ਜਿਹੜੀ ਅੱਜ ਜਿਹੜੇ ਜਿੰਨਾ ਚੱਕਰਿਆਂ ਦੀ ਕਮੇਟੀ ਨਵੀਂ ਨਹੀਂ ਬਣਦੀ ਉਹਨਾਂ ਚੱਕਰ ਜਿਹੜੀ ਸੇਵਾਦਾਰ ਆ ਭਾਈ ਜਗਿੰਦਰ ਸਿੰਘ ਜੀ ਦਿਲਬਾਰ ਸਿੰਘ ਜੀ ਨੰਬਰਦਾਰ ਸਿੰਘ ਜੀ ਅਮਰਜੀਤ ਸਿੰਘ ਜੀ ਮੇਜਰ ਸਿੰਘ ਜੀ ਬਾਬਾ ਸਿੰਘ ਜੀ ਇਹ ਜਿਹੜੀ ਗੁਰੂ ਘਰ ਦੀ ਸੇਵਾ ਨਿਭਾਉਣਗੇ ਔਰ ਜ਼ਿੰਮੇਵਾਰੀ ਇਹਨਾਂ ਦੀ ਹੋਣੀ ਹੈ ਜਿੰਨਾ ਚੱਕਰ ਨਵੀਂ ਕਮੇਟੀ ਨਹੀਂ ਬਣਦੀ ਅਗਰ ਕੋਈ ਵੀ ਗੁਰੂ ਘਰ ਵਿੱਚ ਘਟਨਾ ਇੱਥੇ ਹੁੰਦੀ ਆ ਤੇ ਜ਼ਿੰਮੇਵਾਰ ਇਹ ਹੋਣਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਸੰਗਤ ਜੀ ਨਾਲ ਹੀ ਨਾਲ ਜਿਹੜੀ ਪੈਸਾ ਜੀ ਨੇ ਗੱਲ ਕੀਤੀ ਆ ਸਾਰੇ ਸਿੰਘਾਂ ਦੇ ਕੋਲ ਜਿਹੜੇ ਇਹ ਸਟicker ਨੇ ਇਹ ਉਸ ਹੁਕਮਨਾਮੇ ਦੇ ਸਟicker ਨੇ ਜੋ 15 ਜੁਲਾਈ ਨੂੰ ਪੰਗ ਸਿੰਘ ਸਭਾ ਨਾਲ ਦੀ ਹੋਈ ਇਕਤਰਤਾ ਦੇ ਵਿੱਚ ਜਿਹੜਾ ਹੁਕਮਨਾਮਾ ਦਿੱਤਾ ਗਿਆ ਸੀ ਸੋ ਇੱਕ ਵਾਰੀ ਫੇਰ ਕਿਉਂਕਿ ਅੱਜ ਮੈਂ ਸਮਝਦਾ ਕਿ ਇਹ ਸਟicker ਅਸੀਂ ਤਾਂ ਵੈਸੇ ਲਾਉਣੇ ਸੀ ਪਰ ਅੱਜ ਸਾਨੂੰ ਭਾਈ ਸਾਹਿਬ ਇਸ ਦੁੱਖ ਦੀ ਘੜੀ ਚ ਲਾਉਣੇ ਬਿਲਕੁਲ ਜੀ ਠੀਕ ਅਸੀਂ ਤਾਂ ਇਸ ਲਈ ਤਿਆਰ ਕਰਾ ਰਹੇ ਸੀ ਕਿ ਕੋ 50 ਹਜ਼ਾਰ ਸਟicker ਤਿਆਰ ਕਰਕੇ ਹਰ ਗੁਰਦੁਆਰਾ ਸਾਹਿਬ ਨੂੰ ਆ ਗਏ ਜੀ ਜਦੋਂ ਤੁਹਾਡਾ ਪਤਾ ਲੱਗਾ ਤਾਂ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੋ ਅਸੀਂ ਫੌਰੀ ਤੌਰ ਤੇ ਸਟicker ਤਿਆਰ ਕਰਵਾਏ ਨੇ ਇੱਥੇ ਨਗਰ ਵਾਸਤੇ ਵੀ ਦਿੱਤੇ ਨੇ ਮੈਂ ਕਿਉਂਕਿ ਸਾਰੇ ਮੀਡੀਆ ਚੈਨਲਾਂ ਦੇ ਵਾਸਤੇ ਮੈਂ ਇੱਕ ਵਾਰੀ ਇਹਨੂੰ ਪੜਦਾ ਹਾਂ ਜਿਹੜਾ ਵਿੱਚ ਮੁੱਖ ਆਏਗਾ ਜਿਸ ਮੀਟਿੰਗ ਦੇ ਵਿੱਚ ਜਿਸ ਦੇ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਹਰੇ ਗੁਰਦੁਆਰਾ ਸਾਹਿਬ ਵਿੱਚ ਹੋਏ 24 ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰਾਂ ਦੀ ਡਿਊਟੀ ਯਕੀਨੀ ਬਣਾਈ ਜਾਏ ਇਸ ਵੇਟ ਕੋਈ ਪਾਈ ਪਾਇ ਜਾਣ ਤੇ ਜਾਂ ਬੇਅਦਬੀ ਨਾਲ ਦੇ ਸੂਰਤ ਵਿੱਚ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਸਮੇਤ ਸਮੂਹ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਵਿਸਥਾਰ ਤਾਂ ਬੜਾ ਪਰ ਸੰਖੇਪ ਦੇ ਵਿੱਚ ਇਹ ਜਾਣਕਾਰੀ ਤੇ ਇਹ ਜਾਣਕਾਰੀ ਮੈਂ ਬੇਨਤੀ ਕਰਾਂਗਾ ਸਾਰੇ ਹੀ ਮੀਡੀਆ ਚੈਨਲਾਂ ਨੂੰ ਇਹਨੂੰ ਪ੍ਰਸਾਰਿਤ ਕਰੋ ਹਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ ਹਰ ਗ੍ਰੰਥੀ ਸਿੰਘ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹਰ ਸੰਗਤ ਦੇ ਮੈਂਬਰ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਤੁਹਾਡੇ ਆਧਾਰ ਤੋਂ ਹੁਣੇ ਖੜੇ ਆ ਇਹਨਾਂ ਕੋਲੋਂ ਜੋ ਲਿਖ ਕੇ ਦੇ ਕੇ ਆਏ ਆ ਮੁੱਦਾ ਲੈ ਕੇ ਆਏ ਆ ਬੰਦਿਆਂ ਨੂੰ ਝੂਠ ਬੋਲ ਕੇ ਲੈ ਕੇ ਆਏ ਆ ਉਹ ਬਾਥਰੂਮ ਕਰਕੇ ਗਿਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਉੱਥੇ ਮਤਲਬ ਜਿਹੜੀ ਆ ਕੋਈ ਗੱਲ ਨਹੀਂ ਹੋਈ ਹਨਾ ਉਹ ਦੂਏ ਪ੍ਰਸ਼ਾਦ ਦੇ ਵਿੱਚ ਮਤਲਬ ਜਿਹੜੀ ਆ ਉਹ ਹਟ ਪਾਰਿਆ ਉੱਥੇ ਕੋਈ ਗੱਲ ਨਹੀਂ ਉਹਦੇ ਚ ਲਿਖੀ ਗਈ ਉਹਨਾਂ ਨੇ ਲਿਖੀ ਰਸੋਈ ਦੀ ਜਾਂ ਚੋਰੀ ਦੀਆਂ ਚਾਬੀਆਂ ਚੋਰੀ ਕੀਤੀਆਂ ਉਹ ਆਪੇ ਹੀ ਫੜਾਇਆ ਆਪੇ ਹੀ ਫੜਾਇਆ ਇੱਥੇ ਤੁੰਗਵੇਂ ਮੈਂ ਵੀ ਹੋਣ ਲੱਗੀ ਜੀ ਮੈਂ ਅਹ ਤਾਂ ਕੀ ਕਿਹਾ ਸੀ ਉਹਨਾਂ ਤੁਹਾਨੂੰ ਕੋਈ ਸੀਨੀਅਰ ਆਪਰ ਕੋਈ ਨਾ ਕੋਈ ਮੰਗਾ ਲਓ ਵੀ ਝਗੜਾ ਹੋ ਸਕਦਾ ਆ ਜੇ ਛੰਗਦਾ ਕਿਉਂਕਿ ਦੋ ਤੇਰਾ ਵਕਰੀਆ ਵਕਰੀਆ ਹੈ ਨਾ ਮੇਰੇ ਦੋ ਕਸ਼ਮੀਰਾ ਤੋਂ ਉਹਨਾਂ ਨੇ ਆਣ ਕੇ ਸਵਾਲ ਕੀਤਾ ਵੀ ਤੁਹਾਡੀ ਗੱਡੀ ਕਿ ਨਹੀਂ ਸੀ ਮੁੰਡਾ ਬਿਲਕੁਲ ਬਿਲਕੁਲ ਉਹ ਜਵਾਬ ਨਹੀਂ ਦੇ ਸਕਿਆ ਤੇ ਉੱਠ ਕੇ ਭੱਜ ਗਿਆ ਜਦੋਂ ਮੈਂ ਇਹਨੇ ਤੁਹਾਡੇ ਸਿੰਘ ਤਲਵਾਰਾਂ ਕੱਢ ਲਈ ਮੈਂ ਕਿਹਾ ਕੋਈ ਵੀ ਸਿੰਘ ਸਾਡਾ ਜਿੰਨੇ ਵੀ ਹੈਗੇ ਆ ਇਹ ਜਾਤੇ 'ਚ ਆ ਉਹਨਾਂ ਨੂੰ ਪਤਾ ਵੀ ਕੌਣ ਆਇਆ ਉਹ ਜਾਤੇ 'ਚ ਰਹਿਣਗੇ ਫੇਰ ਵੀ ਜਿਹੜੇ ਸਾਡੇ ਇੱਥੇ ਸਿੰਘ ਰਹਿਣਗੇ ਉਹਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ ਬਾਈ ਰਿਟਰ ਲਾ ਪਾ ਲਉ ਸਾਡੇ ਲੋ ਕੋਈ ਨਹੀਂ ਹੋਊਗੀ ਕੋਈ ਇਸ ਕਰਕੇ ਇਹਨਾਂ ਨੂੰ ਕਿਹਾ ਵੀ ਦੋ ਬੰਦੇ ਛੱਡੋ ਕੋਈ ਅਲੀਗੇਸ਼ਨ ਸਾਡੇ ਬੰਦਿਆਂ ਤੇ ਝੂਠਾ ਲਾਏਗਾ ਉਹ ਬਰਦਾਸ਼ਤ ਨਹੀਂ ਹੈ